ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਹੈਗਾ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ, ਸੋ ਜੋ ਕਿ ਗੋਲਡਨ ਟੈਂਪਲ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਜਾ ਕੇ ਦਿਖਾਉਣੇ ਆ। ਹੁਣ ਅਸੀਂ ਟ੍ਰੇਨ 'ਚ ਆ, ਸਾਰੇ ਜੁੜੇ ਰਹੀਓ ਸਾਡੇ ਨਾਲ ਬਲੌਗ ਨਾਲ, ਜਾ ਕੇ ਆਪਾਂ ਦਿਖਾਉਣੇ ਆ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ। ਲਓ ਜੀ, ਹੁਣ ਅਸੀਂ ਪਹੁੰਚ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਸਟੇਸ਼ਨ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਸਟੇਸ਼ਨ। ਹੁਣ ਇੱਥੋਂ ਅਸੀਂ ਫੜਾਂਗੇ ਬੱਸ ਸ਼੍ਰੀ ਦਰਬਾਰ ਸਾਹਿਬ ਦੀ। ਸਾਰੇ ਜੁੜੇ ਰਹੀਓ ਸਾਡੇ ਨਾਲ ਬਲੌਗ ਨਾਲ, ਜਾ ਕੇ ਆਪਾਂ ਦਿਖਾਉਂਦੇ ਹਾਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸੰਗਤ, ਬਹੁਤ ਸੋਹਣਾ ਵਿਊ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ। ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰੂ ਘਰ, ਜੋ ਕਿ ਸੋਨੇ ਦਾ ਬਣਿਆ ਹੋਇਆ ਹੈ, ਬਹੁਤ ਸੋਹਣਾ, ਇਹਨਾਂ ਦੀ ਚਮਕ ਬਹੁਤ ਜ਼ਿਆਦਾ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਾਂ ਵੀਡੀਓ ਵਿੱਚ ਨਹੀਂ ਬੋਲਾਂਗੇ। ਇਸ ਤੋਂ ਬਾਅਦ ਜੋ ਕਿ ਗੁਰੂ ਦਾ ਕੀਰਤਨ ਚੱਲਦਾ ਹੋਇਆ ਹੈ, ਗੁਰੂ ਦਾ ਕੀਰਤਨ ਸਾਰੇ ਸੁਣੋ ਅਤੇ ਵੀਡੀਓ ਦੇਖੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਅਤੇ ਐਂਡ ਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਸਾਰੇ।
ਨਾਨਕ ਦਾਸ ਤੁਮਾਰਾ। ਨਾਨਕ ਦਾਸ ਤੁਮਾਰਾ, ਨਾਨਕ ਦਾਸ ਤੁਮਾਰਾ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਆਵ ਕਰਨਾ ਵਿਚਾਰੋ, ਕੋਈ ਮੇਰਾ ਗੁਣ ਆਵ ਕਰਨਾ ਵਿਚਾਰੋ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਆਵ ਕਰਨਾ ਵਿਚਾਰੋ, ਕੋਈ ਮੇਰਾ ਗੁਣ ਆਵ ਕਰਨਾ ਵਿਚਾਰੋ। ਮਾਟੀ ਕੋ ਕਿਆ ਧੋਪੈ ਸੁਆਮੀ, ਮਾਟੀ ਕੋ।
ਬਾਬਾ ਸਾਹਿਬ, ਜੋ ਕਿ ਦਰਬਾਰ ਸਾਹਿਬ ਦੇ ਨੇੜੇ ਹੀ ਬਣੇ ਹੋਇਆ। ਉੱਥੇ ਜਾ ਕੇ ਉਚਾਈ ਦੇ ਉੱਤੇ ਦੇਖੋ ਤੁਸੀਂ ਸ੍ਰੀ ਦਰਬਾਰ ਸਾਹਿਬ, ਬਹੁਤ ਸੋਹਣਾ ਲੱਗ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦਰਬਾਰ ਸਾਹਿਬ, ਬਹੁਤ ਸੋਹਣਾ ਔਰ ਵਿਊ ਆ ਇੱਥੋਂ ਦਾ। ਸੱਚੀ ਦੱਸਾਂ ਯਾਰ, ਮਨ ਨੂੰ ਸਕੂਨ ਜਿਹਾ ਮਿਲਦਾ ਆ ਕੇ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਦੀਨ ਕੇ ਦਾਤੇ ਤੇਰਾ ਪੁਣਿਆ ਵਿਚਾਰੋ ਕੋਈ ਮੇਰਾ। ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ।